ਸਾਰੇ ਦੋਨੋਂ ਨਹੀਂ ਹੋਣਗੀਆਂ ਜੀ।
ਜੀ ਮਾਨ ਸਾਹਿਬ।
ਸਾਰੇ ਦੋਨੋਂ ਨਹੀਂ ਹੋਣਗੀਆਂ ਜੀ।
ਦੋਨੋਂ ਨਹੀਂ ਹੋਣਗੀਆਂ?
ਨਹੀਂ ਹੋਣਗੀਆਂ।
ਤੁਹਾਡਾ ਮਤਲਬ ਹੈ ਵੀ ਨਾ ਤੇ ਪ੍ਰੋਸੀਕਿਊਸ਼ਨ ਸੈਂਕਸ਼ਨ ਮਿਲਣੀ ਆ ਡੇਰਾ ਮੁਖੀ ਦੇ ਖਿਲਾਫ ਤੇ ਨਾ ਹਾਈ ਕੋਰਟ ਦੇ ਫੈਸਲੇ ਦੀ ਅਪੀਲ ਹੋਣੀ ਸੁਪਰੀਮ ਕੋਰਟ 'ਚ।
ਸਰ ਮੈਂ ਦੋ ਸ਼ੇਅਰ ਬੋਲਦਾ ਜੀ, ਉਹਨਾਂ 'ਚ ਤੁਸੀਂ ਇਹ ਕੱਢ ਲਿਓ। ਮੇਰਾ ਹਥਿਆਰ ਨੇ ਗੰਗਾ 'ਚ ਲਹੂ ਧੋਤਾ,
ਹੂੰ
ਗੰਗਾ ਦੇ ਪਾਣੀਆਂ 'ਚ ਕੋਹਰਾਮ ਨਹੀਂ ਹੈ।
ਹੂੰ ਹੂੰ ਹੂੰ
ਮੇਰਾ ਮੁਨਸਿਫ ਹੀ ਮੇਰਾ ਕਾਤਲ ਹੈ, ਕਿਆ ਉਹ ਫੈਸਲਾ ਮੇਰੇ ਹੱਕ ਮੇ ਦੇਗਾ। ਸਾਰਾ ਕੁਝ ਇਹਨਾਂ ਨੂੰ ਪਤਾ ਹੈ, ਜਿਨ੍ਹਾਂ ਨੇ ਕਰਿਆ, ਜਿਨ੍ਹਾਂ ਨੇ ਕਰਾਇਆ।
ਹੂੰ ਹੂੰ ਹੂੰ
ਕੋਈ ਵੀ ਇਹੀ ਜਿਹੀ ਸਰਕਾਰ ਨਹੀਂ। ਇੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ, ਜਦੋਂ ਵਿਧਾਨ ਸਭਾ 'ਚ ਵਿਧਾਇਕਾਂ ਨੇ, ਮੰਤਰੀਆਂ ਨੇ ਝੋਲੀਆਂ ਅੱਡੀਆਂ ਸੀਆਂ, ਉਸ ਸਮੇਂ ਲੱਗਦਾ ਸੀ ਵੀ ਕੁਝ ਹੋ ਜਾਊਗਾ।
ਹੂੰ ਹੂੰ ਹੂੰ
ਬਾਕੀ ਤੁਸੀਂ ਦੇਖੋ ਜਿਨ੍ਹਾਂ ਨੇ ਕਰਿਆ ਕਰਾਇਆ, ਜਿਨ੍ਹਾਂ ਦੇ ਰਜੀਮ 'ਚ ਹੋਇਆ, ਉਹਨਾਂ ਨੇ ਅਦਾਲਤਾਂ 'ਚੋਂ ਮਨ ਮਰਜ਼ੀ ਦੇ ਆਪ ਹੁਦਰੇ ਫੈਸਲੇ ਕਰਵਾਏ ਜੀ।
ਹੂੰ ਹੂੰ
ਤੇ ਜਿਹੜੀਆਂ ਸਿੱਟਾਂ ਦੀਆਂ ਐਰਾ ਵਗੈਰਾ ਕਿਸੇ ਨੂੰ ਕੁਝ ਨਹੀਂ ਮੰਨਿਆ ਜੀ।
ਬਰਾੜ ਸਾਹਿਬ, ਮਾਨ ਸਾਹਿਬ, ਇੱਕ ਗੱਲ ਦੱਸੋ ਮੈਨੂੰ, ਕਚਹਿਰੀਆਂ ਦਾ ਖਾਸ ਕਰਕੇ ਹਾਈ ਕੋਰਟ ਦਾ ਰੁਖ ਜਿਹੜਾ ਵਾ ਉਹ ਕਿਉਂ ਲੋਕਾਂ ਦੀਆਂ ਭਾਵਨਾਵਾਂ ਨਾਲੋਂ ਵੱਖਰਾ ਲੱਗਦਾ ਵਾ?
ਜਿੰਨੀਆਂ ਵੀ ਹਾਂਜੀ ਸਰ, ਮੈਂ ਕੀ ਕਹਿ ਸਕਦਾ ਜੀ ਵੀ ਕਿੱਥੇ ਨੇ ਜੀ ਕੋਰਟਾਂ, ਹੁਣ ਦੱਸੋ ਤੁਸੀਂ। ਜਿਹੜਾ ਤੁਸੀਂ ਸੁਖਬੀਰ ਬਾਦਲ ਹੋਰਾਂ ਨੇ ਫੈਸਲਾ ਲਿਖਵਾਇਆ ਸੀ, ਜਿਹੜਾ ਇਹਨਾਂ ਦਾ ਵਕੀਲ ਹੁੰਦਾ ਸੀ ਕਿਸੇ ਟਾਈਮ, ਉਹਨੂੰ ਐ ਨਹੀਂ ਪਤਾ ਸੀ ਵੀ ਮੈਂ ਕੀ ਲਿਖ ਰਿਹਾ।
ਹੂੰ ਹੂੰ
ਜਿਹੜੇ ਬੰਦੇ ਇੱਕ ਦਿਨ ਫੈਸਲੇ ਲਿਖ ਕੇ ਇੱਕ ਦਿਨ ਰਿਟਾਇਰ ਹੋ ਕੇ ਦੂਜੇ ਦਿਨ ਉਹਨਾਂ ਨੂੰ ਰਾਜ ਸਭਾ ਦੇ ਮੈਂਬਰ ਬਣਾ ਦਿੰਦੇ ਨੇ, ਉੱਤੇ ਉਹਨਾਂ ਨੂੰ ਐ ਨਹੀਂ ਪਤਾ ਵੀ ਅਸੀਂ ਕੀ ਲਿਖ ਰਹੇ ਹਾਂ, ਅਸੀਂ ਇਤਿਹਾਸ ਲਿਖ ਰਹੇ ਹਾਂ ਜੀ। ਜਿਹੜੀਆਂ ਅਦਾਲਤਾਂ ਨੇ ਜੀ, ਅਦਾਲਤਾਂ ਦੇ ਵਿੱਚ ਤਾਂ ਤੁਸੀਂ ਦੇਖੋ, ਜਿਹੜਾ ਮੁੰਡਾ ਇੱਥੇ ਇਹਨਾਂ ਦਾ ਪ੍ਰੇਮੀ ਨਾਭਾ ਜੇਲ੍ਹ 'ਚ ਮਾਰਤਾ ਸੀ,
ਬਿਲਕੁਲ ਠੀਕ। ਆ ਮੋਹਿੰਦਰਜੀਤ ਬਿੱਟੂ ਸ਼ਾਇਦ ਉਹਦਾ ਨਾਮ ਸੀ ਜੀ।
ਉਹਨੇ ਕਨਫੈਸ਼ਨ ਕੀਤਾ ਸੀ ਵੀ ਬਿੱਟੂ, ਹਾਂ, ਉਹਨੇ ਕਨਫੈਸ਼ਨ ਕੀਤਾ ਸੀ ਵੀ ਹਾਂ ਮੈਂ ਕੀਤਾ ਜੀ, ਵੀ ਮੇਰੀ ਉਹ ਤੇ ਜ਼ਮੀਰ ਤੇ ਬੋਝ ਹੈ ਜੀ।
ਹੂੰ ਪਰ ਫਿਰ ਉਹਨੂੰ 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 ਫਿਰ ਮਾਰਨਾ ਮਾਰਨਾ ਸਹੀ ਨਹੀਂ ਸੀ, ਕਿਉਂਕਿ ਇੱਕ ਬੜਾ ਇੰਪੋਰਟੈਂਟ ਵਿਟਨੈਸ ਜਿਹੜਾ ਵਾ ਉਹ ਚਲਾ ਗਿਆ।
ਤੇ ਕੋਈ ਸਰ ਮਾਰਨਾ ਅਸੀਂ ਮਾਰਨਾ ਜੀ, ਜਿਨ੍ਹਾਂ ਨੇ ਕਰਾਏ ਨੇ ਉਹਨਾਂ ਨੇ ਮਾਰਨਾ ਜੀ। ਉਹ
ਹੂੰ ਹੂੰ
ਉਹ ਕਿਸੇ ਨੇ ਥੋੜ੍ਹਾ ਮਾਰਿਆ ਜੀ, ਉਹ
ਰਾਈਟ।
ਉਹ ਜਿਨ੍ਹਾਂ ਨੇ ਕਰਾਏ ਨੇ ਉਹਨਾਂ ਨੇ ਮਰਵਾਇਆ ਜੀ ਉਹ। ਇਹ ਦੇਖੋ, ਮੈਂ ਨਾ ਇਹ ਆਊਗਾ ਹੀ ਨਾ ਇਹ ਦੇਖੋ ਖਟੜਾ ਸਾਹਿਬ ਤੁਹਾਡੇ ਸਾਹਮਣੇ ਕਹਿ ਗਏ ਜੀ, ਜਸਟਿਸ ਰਣਜੀਤ ਸਿੰਘ ਤੁਹਾਡੇ ਸਾਹਮਣੇ ਕਹਿ ਗਏ।
ਹੂੰ ਹੂੰ
ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਰਾਇਆ ਵੀ ਪੰਜ ਪੰਜ ਰੁਪਈਏ ਤੇ ਉਹਨਾਂ ਦੀਆਂ ਕਾਪੀਆਂ ਵੇਚੀਆਂ ਤੇ ਕਿੱਦਾਂ ਪੈਸੇ।
ਹੂੰ
ਇਹ ਗੁਰੂ ਨੂੰ ਕਹਿ ਦੇਖੋ, ਇਨਸਾਫ ਲਿਆ ਜਾਂਦਾ ਜੀ ਇੱਜ਼ਤ ਦੇ ਨਾਲ ਜਾਂ ਅਣਖ ਦੇ ਨਾਲ।
ਹੂੰ
ਇਹਨਾਂ ਕਿਸੇ ਸਰਕਾਰ ਦੇ ਵਿੱਚ ਨਾ ਅਣਖ ਹੈ ਜੀ, ਨਾ ਇੱਜ਼ਤ ਹੈ ਜੀ। ਇਸ ਵਾਲੀ ਸਰਕਾਰ ਤਾਂ ਤੁਸੀਂ ਚਲੋ ਆਪ ਦਾ ਇੱਕ ਅਲੱਗ ਗੱਲ ਹੈ ਜੀ, ਕਾਂਗਰਸ ਇੱਕ ਅਲੱਗ ਗੱਲ ਸੀ ਜੀ। ਅਕਾਲੀ ਦਲ ਇਸ ਵਾਲੀ ਸਰਕਾਰ ਸੀ ਜੀ, ਉਹ ਕਹਿੰਦੇ ਨੇ ਵੀ ਪੰਥਕ ਸਰਕਾਰ ਹੈ, ਉਹਦੇ ਰਜੀਮ ਦੇ ਵਿੱਚ ਸਾਰਾ ਕੁਝ ਹੋਇਆ।
ਹੂੰ
ਅੱਛਾ, ਇੱਕ ਗੱਲ ਮੈਂ ਤੁਹਾਨੂੰ ਮੇਨ ਇੱਕ ਗੱਲ ਦੱਸਦਾ ਜੀ, ਜਿਵੇਂ ਨਾ ਜੀ ਪਹਾੜਾਂ ਤੋਂ ਆ ਕੇ ਕਹਿੰਦੇ ਸਰਸਵਤੀ ਅਲੋਪ ਹੋ ਗਈ ਜੀ, ਅੰਡਰਗਰਾਉਂਡ ਹੋ ਗਈ, ਜਿੰਨੀਆਂ ਵੀ ਸਿੱਟਾਂ ਨੇ, ਜਿਹੜਾ ਵੀ ਕੁਝ ਹੈਗਾ, ਜਿਹੜਾ ਵੀ ਕੁਝ ਕਰਦੀਆਂ ਨੇ, ਉਹ ਤੋਂ ਬਾਅਦ ਬੇਸ਼ੱਕ ਮੌੜ ਬੰਬ ਕਾਂਡ ਹੈ, ਬੇਸ਼ੱਕ ਜਿਹੜਾ ਕੁਛ ਮਰਜ਼ੀ ਕਾਂਡ ਹੈ, ਉਹ ਤੋਂ ਬਾਅਦ ਉਹਨਾਂ ਦਾ ਕੋਈ ਸਿੱਟਾ ਨਹੀਂ ਨਿਕਲਦਾ, ਉਹ ਸਰਸਵਤੀ ਵਾਂਗੂ ਅਲੋਪ ਹੋ ਜਾਂਦਾ, ਪਤਾ ਹੀ ਨਹੀਂ ਜੀ ਉਹ ਕਿੱਥੇ ਜਾਂਦਾ ਕਿੱਥੇ ਨਾ ਜਾਂਦਾ।
ਹੂੰ ਹੂੰ ਮਿਹਰਬਾਨੀ।